ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ React ਵਿੱਚ ਹੋਣ ਵਾਲੀਆਂ ਕੁਝ ਆਮ ਗਲਤੀਆਂ ਦੀ। ਸੋ ਪਹਿਲੀ ਗਲਤੀ ਹੈਗੀ ਆ useEffect hook ਵਿੱਚ ਬੇਅੰਤ ਲੂਪਸ। ਦੂਜੀ ਗਲਤੀ ਹੁੰਦੀ ਆ ਸਟੇਟ ਜਿਹੜੀ ਆ ਤੁਰੰਤ update ਨਹੀਂ ਹੁੰਦੀ, ਤੇ ਤੀਸਰੀ ਗਲਤੀ ਹੁੰਦੀ ਆ ਕਿ ਲਿਸਟਾਂ ਦੇ ਵਿੱਚ ਗਲਤ Keys ਪ੍ਰੋਪਸ ਦੀ ਵਰਤੋਂ। ਸੋ ਹੁਣ ਆਪਾਂ ਕੋਡ ਦੇ ਵਿੱਚ ਦੇਖਦੇ ਹਾਂ ਕਿ ਇਹ ਗਲਤੀਆਂ ਕਿੱਦਾਂ ਦਿਖਦੀਆਂ ਨੇ ਕੋਡਿੰਗ ਦੇ ਵਿੱਚ ਤੇ ਕਿੱਦਾਂ ਆਪਾਂ ਇਹਨਾਂ ਨੂੰ ਫਿਕਸ ਕਰ ਸਕਦੇ ਹਾਂ। ਸੋ React ਦੀ ਪਹਿਲੀ ਕਾਮਨ ਮਿਸਟੇਕ ਹੈਗੀ ਆ useEffect ਦੀ ਇਨਫਾਈਨਾਈਟ ਲੂਪ। ਸੋ ਆਪਾਂ ਇਹ ਦੇਖਦੇ ਹਾਂ ਐਗਜ਼ਾਮਪਲ ਕੰਪੋਨੈਂਟ ਦੇ ਵਿੱਚ। ਸੋ ਆਪਣੇ ਕੋਲ ਇੱਕ ਯੂਜ਼ ਸਟੇਟ ਆ, ਉਹਦੇ 'ਚ ਕਾਊਂਟ ਤੇ ਸੈਟ ਕਾਊਂਟ ਆ, ਤੇ ਸੈਟ ਕਾਊਂਟ ਆਪਾਂ ਕਰ ਰਹੇ ਹਾਂ useEffect hook ਦੇ ਵਿੱਚ, ਤੇ ਜਿਹੜੀ ਕਾਊਂਟ ਦੀ ਵੈਲਿਊ ਆ ਉਹ ਆਪਾਂ p tag ਦੇ ਵਿੱਚ ਸੈੱਟ ਕਰ ਰਹੇ ਹਾਂ, ਜਿਹੜਾ ਕਿ ਤੁਸੀਂ ਇੱਧਰ ਦੇਖ ਸਕਦੇ ਹੋ। ਤੇ ਇਹਦੇ ਵਿੱਚ ਹੁਣ ਕੀ ਹੋ ਰਿਹਾ, ਜਿਹੜਾ ਆਪਣਾ ਕਾਊਂਟਰ ਆ, ਜਿਹੜਾ ਆਪਣਾ ਕਾਊਂਟ ਆ, ਉਹ ਲਗਾਤਾਰ ਵੱਧ ਰਿਹਾ ਇਨਫਾਈਨਾਈਟਲੀ। ਸੋ ਉਹ ਕਿਉਂ ਹੋ ਰਿਹਾ ਵਾ? ਉਹ ਇਸ ਕਰਕੇ ਹੋ ਰਿਹਾ ਕਿਉਂਕਿ useEffect ਜਿਹੜੀ ਹੁੱਕ ਵਾ ਉਹ ਸੈਟ ਕਾਊਂਟ ਨੂੰ ਕਾਲ ਕਰਦੀ ਆ, ਤੇ ਸੈਟ ਕਾਊਂਟ ਫਿਰ ਰੀਰੈਂਡਰ ਨੂੰ ਕਾਲ ਕਰਦਾ, ਤੇ ਜਿਹਦੇ ਨਾਲ ਕਿ useEffect hook ਦੁਬਾਰਾ ਕਾਲ ਹੁੰਦੀ ਆ ਤੇ ਇਹੀ ਸਰਕਲ ਚੱਲਦਾ ਰਹਿੰਦਾ ਵਾ। ਸੋ ਇਹਨੂੰ ਫਿਕਸ ਕਰਨ ਲਈ ਆਪਾਂ ਕੀ ਕਰਾਂਗੇ, ਆਪਾਂ ਇੱਥੇ ਇੱਕ ਐਮਪਟੀ ਅਰੇ ਦੇ ਦਾਂਗੇ ਐਜ਼ ਅ ਡਿਪੈਂਡੈਂਸੀ। ਸੋ ਇਹਦੇ ਨਾਲ ਕੀ ਹੋਊਗਾ, ਜਿਹੜਾ ਆਪਣਾ ਕਾਊਂਟ ਆ ਉਹ ਸਿਰਫ ਇੱਕ ਵਾਰੀ ਸੈੱਟ ਹੋਊਗਾ, ਭਾਵੇਂ ਜਿੰਨੇ ਮਰਜ਼ੀ ਰੀਰੈਂਡਰ ਹੋਈ ਜਾਣ, ਇਹ ਸਿਰਫ ਪਹਿਲਾਂ ਜਦੋਂ ਆਪਣਾ ਕੰਪੋਨੈਂਟ ਮਾਊਂਟ ਹੋਊਗਾ ਉਸ ਰੈਂਡਰ ਦੇ ਉੱਤੇ ਹੀ ਆਪਣਾ ਜਿਹੜਾ ਕਾਊਂਟ ਆ ਉਹ ਇੰਕਰੀਮੈਂਟ ਹੋਊਗਾ। ਤੇ ਆਪਾਂ ਹੁਣ ਇਹਨੂੰ ਰੀਫਰੈਸ਼ ਕਰਕੇ ਬਰਾਊਜ਼ਰ ਨੂੰ ਦੇਖ ਸਕਦੇ ਹਾਂ ਕਿ ਆਪਣਾ ਜਿਹੜਾ ਕਾਊਂਟ ਆ ਉਹ ਸਿਰਫ ਜ਼ੀਰੋ ਤੋਂ ਇੱਕ ਤੇ ਗਿਆ। ਹੁਣ ਆਪਾਂ React ਦੀ ਦੂਜੀ ਪ੍ਰੋਬਲਮ ਦੀ ਜਾਂ ਮਿਸਟੇਕ ਦੀ ਗੱਲ ਕਰਦੇ ਹਾਂ। ਸੋ ਇਹ ਆਪਣੇ ਕੋਲ ਇੱਕ ਕਾਊਂਟਰ ਦੀ ਐਗਜ਼ਾਮਪਲ ਆ, ਜਿਹਦੇ 'ਚ ਆਪਣੇ ਕੋਲ ਯੂਜ਼ ਸਟੇਟ ਆ, ਕਾਊਂਟ ਆ ਤੇ ਸੈਟ ਕਾਊਂਟ ਆ। ਆਪਣੇ ਕੋਲ ਇੱਕ ਬਟਨ ਆ, ਉਹਦੇ ਤੇ ਆਪਾਂ ਕਾਊਂਟ ਸ਼ੋ ਕਰ ਰਹੇ ਹਾਂ, ਤੇ ਆਪਣੇ ਕੋਲ ਬਟਨ the on click event ਆ, ਜਿਹਦੇ ਤੇ ਆਪਾਂ ਇੱਕ ਹੈਂਡਲ ਕਲਿੱਕ ਨਾਮ ਦਾ ਫੰਕਸ਼ਨ ਬਣਾਇਆ ਹੋਇਆ, ਤੇ ਹੈਂਡਲ ਕਲਿੱਕ ਫੰਕਸ਼ਨ ਦੇ ਵਿੱਚ ਆਪਾਂ ਸੈਟ ਕਾਊਂਟ ਕਰ ਰਹੇ ਹਾਂ ਤੇ ਉਹਦੇ ਵਿੱਚ ਆਪਾਂ ਕਾਊਂਟ ਦੀ ਵੈਲਿਊ ਵਿੱਚ ਇੱਕ ਐਡ ਕਰ ਰਹੇ ਹਾਂ। ਤੇ ਹੁਣ ਆਪਾਂ ਦੇਖਾਂਗੇ ਐਗਜ਼ਾਮਪਲ ਦੇ ਵਿੱਚ ਰਾਈਟ ਹੈਂਡ ਸਾਈਡ ਤੇ ਜਦੋਂ ਮੈਂ ਕਾਊਂਟ ਤੇ ਕਲਿੱਕ ਕਰਦਾ ਤਾਂ ਕਾਊਂਟ ਦੀ ਵੈਲਿਊ ਵੱਧ ਰਹੀ ਹੈ, ਬਟ ਕੰਸੋਲ ਦੇ ਵਿੱਚ ਜਿਹੜੀ ਵੈਲਿਊ ਆ ਉਹ ਹਮੇਸ਼ਾ ਜਿਹੜੀ ਯੂ ਆਈ ਦੀ ਵੈਲਿਊ ਆ ਉਹਦੇ ਤੋਂ ਇੱਕ ਪਿੱਛੇ ਆ। ਉਹਦਾ ਰੀਜ਼ਨ ਕੀ ਆ ਕਿ ਜਿਹੜਾ React ਆ ਉਹ ਜਿਹੜੀਆਂ ਵੀ ਅਪਡੇਟਸ ਕਰਦਾ ਵਾ ਸਟੇਟ ਦੀਆਂ ਉਹ ਏਸਿੰਕਰੋਨਸ ਹੁੰਦੀਆਂ। ਮਤਲਬ React ਜਿਹੜਾ ਵਾ ਉਹ ਪਰਫੋਰਮੈਂਸ ਵਧਾਉਣ ਦੇ ਲਈ ਜਿੰਨੀਆਂ ਵੀ ਸਟੇਟ ਦੀਆਂ ਅਪਡੇਟਸ ਹੁੰਦੀਆਂ ਉਹਨਾਂ ਨੂੰ ਬੈਚ ਕਰਕੇ ਇੱਕ ਵਾਰੀ ਪਰਫੋਰਮ ਕਰਦਾ ਵਾ, ਤੇ ਉਹਦੇ ਨਾਲ ਕੀ ਹੁੰਦਾ ਕਿ ਆਪਣਾ ਯੂ ਆਈ ਤਾਂ ਰੈਂਡਰ ਹੋ ਰਿਹਾ ਵਾ, ਜਦੋਂ ਆਪਾਂ ਅਬ ਸੈੱਟ ਕਾਊਂਟ ਤੋਂ ਨਾਲ ਹੀ ਬਾਅਦ ਕਾਊਂਟ ਨੂੰ ਐਕਸੈਸ ਕਰਦੇ ਹਾਂ ਤਾਂ ਉਸ ਵੇਲੇ ਆਪਣੇ ਕੋਲੋਂ ਅਪਡੇਟ ਵੈਲਿਊ ਨਹੀਂ ਆਉਂਦੀ। ਤਾਂ ਇਹਦਾ ਸੋਲਿਊਸ਼ਨ ਕੀ ਆ? ਇਹ ਮੇਕ ਸ਼ੋਰ ਕਰਨ ਲਈ ਕਿ ਆਪਣੇ ਕੋਲ ਹਮੇਸ਼ਾ ਅਪਡੇਟਡ ਵੈਲਿਊ ਆਵੇ, ਆਪਾਂ ਇੱਥੇ ਫੰਕਸ਼ਨਲ ਅਪਡੇਟ ਯੂਜ਼ ਕਰਦੇ ਹਾਂ। ਉਹਦਾ ਮਤਲਬ ਕੀ ਆ ਕਿ ਆਪਾਂ ਇੱਥੇ ਇੱਕ ਪ੍ਰੀਵੀਅਸ ਨਾਮ ਦਾ ਕੋਈ ਵੀ ਵੇਰੀਏਬਲ ਲੈ ਲੈਂਦੇ ਹਾਂ। ਇੱਥੇ ਆਪਾਂ ਕੁਝ ਵੀ ਨੇਮ ਲੈ ਸਕਦੇ ਹਾਂ, ਮੰਨ ਲਓ ਓਲਡ ਸਟੇਟ, ਪ੍ਰੀਵ, ਕੁਝ ਵੀ।
ਨਾਮ ਮੈਟਰ ਨਹੀਂ ਕਰਦਾ, ਬਟ ਇਹਦਾ ਕੰਮ ਕੀ ਆ ਕਿ ਇਹ ਹਮੇਸ਼ਾ ਜਿਹੜੀ ਲੇਟੈਸਟ ਵੈਲਿਊ ਆ ਉਹਨੂੰ ਫੈਚ ਕਰੂਗਾ, ਤੇ ਆਪਾਂ ਫਿਰ ਕੀ ਕਰਾਂਗੇ, ਜਿਹੜੀ ਪ੍ਰੀਵੀਅਸ ਆਪਣੇ ਕੋਲ ਵੈਲਿਊ ਆ ਉਹਦੇ ਵਿੱਚ ਇੱਕ ਐਡ ਕਰਾਂਗੇ। ਸੋ ਆਪਾਂ ਕਹਿ ਸਕਦੇ ਹਾਂ ਕਿ ਇਹ ਸਹੀ ਤਰੀਕਾ ਵਾ ਸਟੇਟ ਅਪਡੇਟ ਕਰਨ ਦਾ। ਬਟ ਇਹਦੇ 'ਚ ਵੀ ਕੀ ਆ, ਇਹਦੇ 'ਚ ਵੀ ਇੱਕ ਪ੍ਰੋਬਲਮ ਆ ਜਾਂ ਕੈਚ ਕਹਿ ਲਓ ਕਿ ਜਦੋਂ ਵੀ ਮੈਂ ਹਜੇ ਵੀ ਕਾਊਂਟ ਅਪਡੇਟ ਕਰੂੰਗਾ, ਜਿਹੜੀ ਕੰਸੋਲ ਦੇ ਵਿੱਚ ਵੈਲਿਊ ਆ ਉਹ ਹਮੇਸ਼ਾ ਯੂ ਆਈ ਦੀ ਵੈਲਿਊ ਤੋਂ ਇੱਕ ਘੱਟ ਹੋਊਗੀ। ਉਹਦਾ ਰੀਜ਼ਨ ਕੀ ਆ ਕਿ ਜਦੋਂ ਬੈਚ ਅਪਡੇਟ ਹੁੰਦੀ ਆ, ਜਦੋਂ React batch update perform ਕਰਦਾ ਤੇ ਉਸ ਤੋਂ ਬਾਅਦ ਰੀ-ਰੈਂਡਰ ਹੁੰਦਾ ਵਾ। ਸੋ ਹੁਣ ਉਹ ਰੀ-ਰੈਂਡਰ ਤਾਂ ਹੋ ਰਿਹਾ ਵਾ ਇਹਦੇ ਵਿੱਚ, ਬਟ ਉਹ ਇਸ ਪੁਆਇੰਟ ਤੇ ਨਹੀਂ ਹੋ ਰਿਹਾ, ਮਤਲਬ ਉਹ ਉਹ ਨਾਲ ਹੀ ਬਾਅਦ 'ਚ ਨਹੀਂ ਹੋ ਰਿਹਾ, ਅਗਲੀ ਲਾਈਨ ਤੇ ਨਹੀਂ ਹੋ ਰਿਹਾ। ਜਿਵੇਂ ਸੱਤ ਨੰਬਰ ਲਾਈਨ ਤੇ ਆਪਣੀ ਸਟੇਟ ਅਪਡੇਟ ਕੀਤੀ ਤਾਂ ਅੱਠ ਨੰਬਰ ਲਾਈਨ ਤੇ ਵੈਲਿਊ ਅਪਡੇਟ ਇੱਕਦਮ ਨਹੀਂ ਹੋ ਰਹੀ, ਕਿਉਂਕਿ ਜਿੱਦਾਂ ਮੈਂ ਪਹਿਲਾਂ ਹੀ ਕਿਹਾ ਕਿ ਬੈਚ ਅਪਡੇਟ ਹੁੰਦਾ। ਸੋ ਹੁਣ ਜੇ ਆਪਾਂ ਨੂੰ ਇਹ ਚਾਹੀਦਾ ਵਾ ਕਿ ਮੇਰੇ ਕੋਲ ਜਿਹੜੀ ਆਹ ਕਾਊਂਟ ਦੀ ਵੈਲਿਊ ਆ ਇਹ ਵੀ ਹਮੇਸ਼ਾ ਲੇਟੈਸਟ ਹੀ ਮੈਨੂੰ ਪਤਾ ਲੱਗੇ ਕਿ ਜਦੋਂ ਮੇਰਾ ਰੀਰੈਂਡਰ ਹੋਵੇ, ਤਾਂ ਉਹਦੇ ਲਈ ਜਿਵੇਂ ਆਪਾਂ ਮੇਰੀ ਪਿਛਲੀ ਵੀਡੀਓ 'ਚ ਡਿਸਕਸ ਕੀਤਾ ਸੀਗਾ, ਕੋਈ ਵੀ ਆਪਾਂ ਰੀਰੈਂਡਰ ਤੋਂ ਬਾਅਦ ਆਪਰੇਸ਼ਨ ਪਰਫਾਰਮ ਕਰਨਾ ਵਾ ਕਿਸੇ ਵੀ ਸਟੇਟ ਤੇ, ਤਾਂ ਆਪਾਂ useEffect use ਕਰਦੇ ਹਾਂ। ਸੋ ਹੁਣ ਜਿਵੇਂ ਮੈਨੂੰ ਚਾਹੀਦਾ ਵਾ ਕਿ ਜਦੋਂ ਵੀ ਕਾਊਂਟ ਅਪਡੇਟ ਹੋਵੇ, ਰੀਰੈਂਡਰ ਹੋਵੇ, ਤਾਂ ਮੈਨੂੰ ਪਤਾ ਲੱਗੇ, ਤਾਂ ਉਹਦੇ ਲਈ ਮੈਂ ਕੀ ਕਰੂੰਗਾ, ਮੈਂ useEffect hook ਲਾਉਂਗਾ। ਸੋ useEffect hook ਦੇ ਵਿੱਚ ਮੈਂ ਇੱਕ ਫੰਕਸ਼ਨ ਦਊਂਗਾ ਪਹਿਲਾਂ, ਤੇ ਮੈਂ ਇੱਥੇ ਡਿਪੈਂਡੈਂਸੀ ਦਊਂਗਾ। ਹੁਣ ਡਿਪੈਂਡੈਂਸੀ ਕੀ ਹੋਊਗੀ, ਇਹ ਕਾਊਂਟ। ਸੋ ਜਦੋਂ ਵੀ ਹੁਣ ਮੇਰਾ ਕਾਊਂਟ ਅਪਡੇਟ ਹੋਊਗਾ ਤਾਂ ਮੈਨੂੰ ਆਹ ਵਾਲਾ ਫੰਕਸ਼ਨ ਮੇਰਾ ਕਾਲ ਹੋਊਗਾ। ਸੋ ਉਹਨੂੰ ਇਹਨੂੰ ਆਪਾਂ ਚੈੱਕ ਕਰ ਸਕਦੇ ਹਾਂ ਇਹਦੇ 'ਚ ਕਾਊਂਟ ਦੀ ਵੈਲਿਊ ਪ੍ਰਿੰਟ ਕਰਕੇ ਕੰਸੋਲ 'ਚ। ਸੋ ਹੁਣ ਆਪਾਂ ਦੇਖਦੇ ਹਾਂ, ਪਹਿਲਾਂ ਰੀਫਰੈਸ਼ ਕਰਦੇ ਹਾਂ। ਹੁਣ ਤੁਸੀਂ ਦੇਖੋ ਜਿੱਦਾਂ ਹੀ ਮੇਰੀ ਕਾਊਂਟ ਦੀ ਵੈਲਿਊ ਇੱਕ ਹੋਈ ਤਾਂ ਕੰਸੋਲ 'ਚ ਵੀ ਇੱਕ ਆ ਗਿਆ। ਇਹਨੂੰ ਮੈਂ ਕਲੀਅਰ ਕਰ ਦਿੰਦਾ। ਹੁਣ ਮੇਰੀ ਕਾਊਂਟ ਦੀ ਵੈਲਿਊ ਇੱਥੇ ਵੀ ਦੋ ਆ ਤੇ ਇੱਥੇ ਵੀ ਦੋ ਆ। ਹੁਣ ਜੇ ਮੈਂ ਕੋਈ ਵੀ ਕਾਊਂਟ ਦੇ ਉੱਤੇ ਕੋਈ ਵੀ ਆਪਰੇਸ਼ਨ ਪਰਫਾਰਮ ਕਰਨਾ ਵਾ ਤਾਂ ਉਹ ਵਾਲਾ ਆਪਰੇਸ਼ਨ ਮੈਂ ਇੱਥੇ ਪਰਫਾਰਮ ਕਰ ਸਕਦਾ ਵਾਂ ਨਵੀਂ ਵੈਲਿਊ ਤੇ। ਸੋ ਇਹਦੇ ਨਾਲ ਆਪਣੀ ਦੂਜੀ ਐਗਜ਼ਾਮਪਲ ਵੀ ਡਿਸਕਸ ਹੋ ਗਈ। ਹੁਣ ਆਪਾਂ ਆਪਣੀ React ਦੀ ਤੀਜੀ ਕਾਮਨ ਮਿਸਟੇਕ ਜਿਹੜੀ ਆ ਉਹਨੂੰ ਡਿਸਕਸ ਕਰਦੇ ਹਾਂ। ਹੁਣ ਆਪਣੇ ਕੋਲ ਇਹਦੇ 'ਚ ਕੀ ਆ ਕਿ ਇੱਕ ਆਈਟਮ ਨਾਮ ਦਾ ਆਈਟਮਸ ਨਾਮ ਦਾ ਐਰੇ ਆ, ਉਹਦੇ 'ਚ A B C values ਨੇ ਤੇ ਉਹਨਾਂ ਨੂੰ ਆਪਾਂ ਆਈਟਮਸ ਦੇ ਉੱਤੇ ਮੈਪ ਕਰਕੇ ਉਹ ਤਿੰਨੋਂ ਵੈਲਿਊਜ਼ ਨੂੰ ਆਪਾਂ ਪੈਰਾਗ੍ਰਾਫ ਟੈਗ ਦੇ ਵਿੱਚ ਦਿਖਾ ਰਹੇ ਹਾਂ। ਹੁਣ ਇਹਦੇ 'ਚ ਤੁਸੀਂ ਰਾਈਟ ਹੈਂਡ ਸਾਈਡ ਤੇ ਦੇਖ ਸਕਦੇ ਹੋ ਕਿ ਆਪਣੇ ਕੋਲ A B C ਆ ਰਿਹਾ ਤੇ ਉਹਦੇ ਨਾਲ ਆਪਣੇ ਕੋਲ ਕੀ ਆ ਰਿਹਾ ਥੱਲੇ ਵਾਰਨਿੰਗ। ਵਾਰਨਿੰਗ ਕੀ ਆ ਰਹੀ ਹੈ ਕਿ each child in a list should have a unique key value. ਹੁਣ ਇਸ ਐਰਰ ਨੂੰ ਫਿਕਸ ਕਰਨ ਲਈ ਆਪਾਂ ਕੀ ਕਰਾਂਗੇ, ਆਪਾਂ p tag ਦੇ ਵਿੱਚ ਦਵਾਂਗੇ ਕੀ ਪ੍ਰੋਪ ਤੇ ਕੀ ਪ੍ਰੋਪ ਦੇ ਵਿੱਚ ਆਪਾਂ i ਦੇ ਦਾਂਗੇ ਇੰਡੈਕਸ। ਹੁਣ ਜੇ ਮੈਂ ਇਹਨੂੰ ਰੀਫਰੈਸ਼ ਕਰੂੰਗਾ ਤਾਂ ਤੁਸੀਂ ਦੇਖੋਗੇ ਕਿ ਐਰਰ ਚਲਾ ਗਿਆ। ਹੁਣ ਇਹ ਕੀ ਕੀ ਕਰਦੀ ਆ, ਹੁਣ ਕੀ ਜਿਹੜੀ ਆ ਇਹ React ਦਾ ਇੱਕ ਤੁਸੀਂ ਕਹਿ ਲਓ ਤਰੀਕਾ ਵਾ ਹਰੇਕ ਆਈਟਮ ਨੂੰ ਆਇਡੈਂਟੀਫਾਈ ਕਰਨ ਲਈ। ਜਿਵੇਂ ਕਿ ਹੁਣ React ਨੂੰ ਪਤਾ ਕਿ A ਆਹ ਵਾਲੀ ਜਗ੍ਹਾ ਤੇ ਆ, B ਆਹ ਵਾਲੀ ਜਗ੍ਹਾ ਤੇ ਆ ਤੇ C ਆਹ ਵਾਲੀ ਜਗ੍ਹਾ ਤੇ ਆ। ਹੁਣ ਇਹ ਇਸ ਕੇਸ ਦੇ ਵਿੱਚ ਇੱਕ ਤਰ੍ਹਾਂ ਸਹੀ ਕੰਮ ਕਰ ਰਿਹਾ। ਬਟ ਜੇ ਹੁਣ ਆਪਣੇ ਕੋਲ ਮੰਨ ਲਓ ਆਪਾਂ ਇਹਦੇ 'ਚ ਆਪਣੇ ਕੋਲ ਮੂਵ ਫੰਕਸ਼ਨੈਲਿਟੀ ਆ, ਫੋਰ ਐਗਜ਼ਾਮਪਲ ਜਿਵੇਂ ਮੈਂ C ਨੂੰ C ਨੂੰ B ਦੀ ਜਗ੍ਹਾ ਤੇ ਕਰਤਾ ਤੇ B ਨੂੰ C ਦੀ ਜਗ੍ਹਾ ਤੇ ਕਰਤਾ, ਜਿਵੇਂ ਆਪਾਂ ਲਿਸਟ ਦੇ ਵਿੱਚ ਮੰਨ ਲਓ ਮੂਵ ਕਰਦੇ ਆ ਆਈਟਮਸ ਨੂੰ, ਤਾਂ ਉਸ ਕੇਸ ਦੇ ਵਿੱਚ ਜਿਹੜਾ ਵਾ React ਨੂੰ ਪ੍ਰੋਬਲਮ ਆਊਗੀ ਇੰਡੈਕਸਿੰਗ ਦੇ ਵਿੱਚ, ਕਿਉਂਕਿ ਇੰਡੈਕਸਿੰਗ ਜਿਹੜੀ ਆ ਉਸ ਕੇਸ ਦੇ ਵਿੱਚ ਸ਼ਫਲ ਹੋ ਜਾਣੀ ਆ। ਹੁਣ C ਦੀ ਵੈਲਿਊ ਇੱਕ ਬਣ ਜਾਣੀ ਆ ਤੇ B ਦੀ ਵੈਲਿਊ ਦੋ ਬਣ ਜਾਣੀ ਆ। ਸੋ ਇਸ ਪ੍ਰੋਬਲਮ ਨੂੰ ਠੀਕ ਕਰਨ ਦੇ ਲਈ ਆਪਾਂ ਨੂੰ ਹਮੇਸ਼ਾ ਕੀ ਕਰਨਾ ਚਾਹੀਦਾ ਵਾ, ਜਿਹੜੀ ਬੈਸਟ ਪ੍ਰੈਕਟਿਸ ਆ ਉਹ ਇਹ ਆ ਕਿ ਹਰੇਕ ਆਬਜੈਕਟ ਦੇ ਵਿੱਚ I D ਹੋਵੇ ਨਾਲ। ਜਿਵੇਂ I D ਇੱਕ ਹੋ ਗਈ ਤੇ ਮੰਨ ਲਓ ਇਹਨੂੰ ਆਪਾਂ ਕਹਿ ਤਾ ਕਿ ਟਾਈਟਲ ਆਪਣਾ ਜਿਹੜਾ ਹੋ ਗਿਆ A। ਸੋ ਹਰੇਕ ਆਈਟਮ ਜਿਹੜੀ ਆ ਆਬਜੈਕਟ ਹੋਵੇ ਜਿਹਦੇ 'ਚ I D ਆਵੇ ਨਾਲ। ਇਦਾਂ ਹੀ ਆਪਾਂ B ਨੂੰ ਕਰ ਲੈਂਦੇ ਆ, ਇਦਾਂ ਹੀ C ਨੂੰ ਕਰ ਲੈਂਦੇ ਆ, ਕਾਪੀ ਪੇਸਟ ਸੇਵ ਕਰ ਲੈਂਦੇ ਆ। ਇਹਨਾਂ ਦੀਆਂ ਆਈਡੀਜ਼ ਆਪਾਂ ਚੇਂਜ ਕਰ ਦਿੰਦੇ ਆ। ਹੁਣ ਆਪਾਂ ਨੂੰ ਐਰਰ ਇੱਥੇ ਦੁਬਾਰਾ ਆ ਗਿਆ। ਹੁਣ ਇੱਥੇ ਆਪਾਂ ਨੂੰ ਐਰਰ ਆ ਗਿਆ ਕਿਉਂਕਿ ਪਹਿਲਾਂ ਆਪਣੀ ਆਈਟਮ ਜਿਹੜੀ ਆ ਉਹ ਸਟ੍ਰਿੰਗ ਸੀਗੀ, ਹੁਣ ਆਬਜੈਕਟ ਬਣ ਗਈ ਆ। ਇਹਨੂੰ ਆਪਾਂ ਫਿਕਸ ਕਰ ਦਿੰਦੇ ਆ, ਕੋਈ ਨਹੀਂ। ਸੋ ਇੱਕ ਦੋ ਤਿੰਨ ਇੱਥੇ ਆ ਗਿਆ, ਇੱਥੇ A B C ਆ ਗਿਆ, ਠੀਕ ਆ। ਹੁਣ ਇੱਥੇ ਆਪਾਂ ਕੀ ਕਰ ਸਕਦੇ ਆ, ਆਈਟਮ ਡੋਟ ਟਾਈਟਲ। ਹੁਣ ਇਹਦੇ ਨਾਲ ਆਪਣਾ ਐਰਰ ਇੱਥੇ ਠੀਕ ਹੋ ਜਾਊਗਾ। ਇਹਨੂੰ ਆਪਾਂ ਕੰਸੋਲ ਨੂੰ ਕਲੀਅਰ ਕਰ ਦਿੰਦੇ ਆ, ਰੀਫਰੈਸ਼ ਕਰ ਦਿੰਦੇ ਆ। ਤੇ ਹੁਣ ਇੱਥੇ ਆਪਾਂ ਕੀ ਕਰਦੇ ਆ, I D 'ਚ ਇੰਡੈਕਸ ਦੀ ਜਗ੍ਹਾ ਤੇ ਆਪਾਂ ਹੁਣ ਕਰ ਦਿੰਨੇ ਆ, ਇੱਥੇ ਆਪਾਂ ਕਰ ਦਿੰਨੇ ਆ ਆਈਟਮ ਡੋਟ I D। ਹੁਣ ਇਹਦੇ ਨਾਲ ਕੀ ਆ ਕਿ ਹੁਣ ਆਪਾਂ ਭਾਵੇਂ C ਨੂੰ B ਦੀ ਜਗ੍ਹਾ ਤੇ ਕਰ ਦਈਏ, B ਨੂੰ C ਦੀ ਜਗ੍ਹਾ ਤੇ ਕਰ ਦਈਏ, ਆਪਣੀ ਆਈਟਮ ਦੀ I D ਜਿਹੜੀ ਆ ਉਹ ਇੱਥੋਂ ਆ ਰਹੀ ਆ। ਸੋ B ਦੀ I D ਹਮੇਸ਼ਾ ਦੋ ਹੀ ਰਹੂਗੀ, ਸ਼ਫਲਿੰਗ ਕਰਨ ਦੇ ਨਾਲ ਉਹਦੀ ਇੰਡੈਕਸਿੰਗ ਨਹੀਂ ਚੇਂਜ ਹੋਊਗੀ। ਸੋ ਇਸ ਕੇਸ ਦੇ ਵਿੱਚ ਆਪਾਂ ਨੂੰ ਪਤਾ ਕਿ I D ਹਮੇਸ਼ਾ ਦੋ ਹੀ ਰਹਿਣੀ ਆ, ਤਾਂ ਇਹਨੂੰ B ਨੂੰ ਆਪਾਂ ਜਿੱਥੇ ਮਰਜ਼ੀ ਲੈ ਜਾਈਏ, ਭਾਵੇਂ ਦਸਵੀਂ ਪੋਜੀਸ਼ਨ ਤੇ ਲੈ ਜਾਈਏ, ਉਹਦੀ I D ਹਮੇਸ਼ਾ ਦੋ ਹੀ ਰਹੂਗੀ ਤੇ React ਨੂੰ ਉਹਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਸੋ ਇਹਦੇ ਨਾਲ ਹੀ ਆਪਣੀਆਂ ਤਿੰਨ ਜਿਹੜੀਆਂ React ਦੀਆਂ ਕਾਮਨ ਮਿਸਟੇਕਸ ਨੇ ਉਹ ਕਵਰ ਹੋ ਗਈਆਂ। ਜੇ ਤੁਹਾਨੂੰ ਇਸ ਵੀਡੀਓ ਤੋਂ ਕੁਝ ਵੀ ਸਿੱਖਣ ਨੂੰ ਮਿਲਿਆ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਮੈਂ ਅੱਗੇ React ਦੀਆਂ ਹੋਰ ਵੀ ਪੰਜਾਬੀ ਚ ਵੀਡੀਓ ਲੈ ਕੇ ਆ ਰਿਹਾ। ਧੰਨਵਾਦ ਤੁਹਾਡਾ ਬਹੁਤ ਬਹੁਤ।